ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ ਦਹੀਂ ਵਾਲੀ ਚਟਨੀ। ਧਨੀਏ ਦੀ ਇਹ ਦਹੀਂ ਵਾਲੀ ਚਟਨੀ ਆਪਾਂ ਆਸਾਨੀ ਨਾਲ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚਲੋ ਜੀ, ਆਪਾਂ ਦਹੀਂ ਵਾਲੀ ਚਟਨੀ ਬਣਾਉਣੀ ਸਿੱਖ ਲੈਂਦੇ ਹਾਂ। ਇੱਥੇ ਮੈਂ ਲੈਤਾ ਜੀ ਧਨੀਆ। ਧਨੀਆ ਦਾ ਮੈਂ ਛੋਟੀ ਜਿਹੀ ਗੁੱਛੀ ਲੈਤੀ ਆ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ ਤੇ ਅਲੱਗ ਡੰਡੀਆਂ ਅਲੱਗ ਕੱਟਤੀਆਂ ਤੇ ਨਾਲ ਹੀ ਮੈਂ ਲਿੱਤੇ ਤਿੰਨ ਚਾਰ ਕੁ ਪੱਤੇ ਪੁਦੀਨੇ ਦੇ। ਤੇ ਇਹਨੂੰ ਆਪਾਂ ਪਾਵਾਂਗੇ ਜੀ ਮਿਕਸੀ ਵਾਲੇ ਜਾਰ ਦੇ ਵਿੱਚ, ਜੱਗ ਦੇ ਵਿੱਚ। ਦੇਖੋ ਜੀ, ਇੱਥੇ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲਿਆ ਸੀ, ਪਾਣੀ ਨਾਲ ਚੰਗੀ ਤਰ੍ਹਾਂ ਧੋ ਵੀ ਲਿਆ ਸੀ ਤੇ ਆਪਾਂ ਸਾਰਾ ਧਨੀਆ ਤੇ ਪੁਦੀਨੇ ਨੂੰ ਪਾਤਾ। ਜੇ ਤੁਸੀਂ ਚਟਨੀ ਨੂੰ ਤਿੱਖਾ ਕਰਨਾ ਤਾਂ ਤੁਸੀਂ ਇਹਦੇ ਵਿੱਚ ਦੋ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ। ਮੈਂ ਇਹਦੇ ਵਿੱਚ ਪਾਇਆ ਜੀ ਛੋਟਾ ਜਿਹਾ ਟੁਕੜਾ ਪਿਆਜ਼ ਦਾ ਤੇ 1 ਇੰਚ ਅਦਰਕ, ਤਿੰਨ ਲਸਣ ਦੀਆਂ ਕਲੀਆਂ। ਤੇ ਇਹਦੇ ਵਿੱਚ ਤੁਸੀਂ ਮਿਰਚਾਂ ਹਰੀਆਂ ਵੀ ਪ੍ਰਯੋਗ ਕਰ ਸਕਦੇ ਹੋ ਜੇ ਤਿੱਖੀਆਂ ਜੇ ਕਰਨੀ ਹੈ ਚਟਨੀ। ਤੇ ਹੁਣ ਆਪਾਂ ਪਾਵਾਂਗੇ ਜੀ 2-3 ਚਮਚ ਪਾਣੀ ਦੇ, ਤਾਂ ਕਿ ਇਹ ਚੰਗੀ ਤਰ੍ਹਾਂ ਗ੍ਰਾਈਂਡ ਹੋ ਜੇ। ਤੇ ਹੁਣ ਆਪਾਂ ਗ੍ਰਾਈਂਡ ਕਰਾਂਗੇ। ਇੱਧਰ ਮੈਂ ਲੈਤੀ ਹੈ ਜੀ ਇੱਕ ਕੌਲੀ ਦਹੀਂ ਦੀ, ਜਿਹੜੀ ਆਪਣੀ ਨਾਰਮਲ ਘਰਾਂ ਦੇ ਵਿੱਚ ਹੁੰਦੀ ਹੈ। ਤੇ ਇਹਨੂੰ ਦਹੀਂ ਨੂੰ ਆਪਾਂ ਫੈਂਟ ਲਾਂਗੇ ਚੰਗੇ ਤਰੀਕੇ ਨਾਲ। ਦੇਖੋ, ਮੈਂ ਲੱਕੜ ਦੀ ਮਧਾਣੀ ਦੇ ਨਾਲ ਦਹੀਂ ਨੂੰ ਫੈਂਟ ਲਿਆ ਕਿਉਂਕਿ ਇਹਦੀਆਂ ਗੰਢਾਂ ਜਿਹੀਆਂ ਮਿਕਸ ਹੋ ਜਾਣ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ ਜੋ ਵੀ ਆਪਾਂ ਵਰਤਦੇ ਹਾਂ ਘਰ ਦੇ ਵਿੱਚ। ਅੱਧਾ ਚਮਚ ਕਾਲਾ ਨਮਕ, ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਕਾਲੀ ਮਿਰਚ ਪਾਊਡਰ ਦਰਦੜੀ ਜਿਹੀ ਕੁੱਟੀ ਹੋਈ, ਤੇ ਨਾਲ ਹੀ ਆਪਾਂ ਪਾਵਾਂਗੇ ਜੀ, ਨਾਲ ਹੀ ਆਪਾਂ ਪਾਇਆ ਜੀ ਥੋੜ੍ਹਾ ਜਿਹਾ ਨਮਕ, ਕਿਉਂਕਿ ਆਪਾਂ ਪਹਿਲਾਂ ਕਾਲਾ ਨਮਕ ਜ਼ਿਆਦਾ ਪਾਇਆ, ਤੁਸੀਂ ਜ਼ਿਆਦਾ ਚਿੱਟਾ ਨਮਕ ਵੀ ਪਾ ਸਕਦੇ ਹੋ। ਤੇ ਆਪਾਂ ਥੋੜ੍ਹੀ ਜਿਹੀ ਪਾਈ ਹੈ ਜੀ ਲਾਲ ਮਿਰਚ ਪਾਊਡਰ। ਜੇ ਤੁਸੀਂ ਜ਼ਿਆਦਾ ਤਿੱਖਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਹਰੀਆਂ ਮਿਰਚਾਂ ਬਰੀਕ ਕੱਟ ਕੇ ਵੀ ਪਾ ਸਕਦੇ ਹੋ। ਤੇ ਇਹ ਆਪਣੀ ਦਹੀਂ ਵਾਲੀ ਚਟਨੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋ ਗਈ। ਇੱਧਰ ਆਪਾਂ ਕਰ ਲਿਆ ਸੀ ਜੀ ਗ੍ਰੈਂਡ, ਇਹਨੂੰ ਮੈਂ ਇੱਕ ਕੌਲੀ ਦੇ ਵਿੱਚ ਕੱਢ ਲਿਆ ਸੀ ਤੇ ਇਹਨੂੰ ਆਪਾਂ ਪਾਵਾਂਗੇ ਦਹੀਂ ਵਾਲੇ ਪੈਟਰਨ ਦੇ ਵਿੱਚ। ਤੇ ਹੁਣ ਆਪਾਂ ਕਰਾਂਗੇ ਜੀ ਮਿਕਸ। ਚੰਗੇ ਤਰੀਕੇ ਨਾਲ ਆਪਾਂ ਕਰ ਲਾਂਗੇ ਜੀ ਮਿਕਸ। ਦਹੀਂ ਦੇ ਨਾਲ ਚੰਗੇ ਤਰੀਕੇ ਨਾਲ ਆਪਾਂ ਚਟਨੀ ਨੂੰ ਮਿਲਾ ਦਾਂਗੇ। ਤੁਸੀਂ ਇਹਦੇ ਵਿੱਚ ਚੀਨੀ ਦਾ ਵੀ ਪ੍ਰਯੋਗ ਕਰ ਸਕਦੇ ਹੋ, ਥੋੜ੍ਹੀ ਜਿਹੀ ਚੀਨੀ ਵੀ ਪਾ ਸਕਦੇ ਹੋ। ਮੈਨੂੰ ਨਹੀਂ ਚੰਗੀ ਲੱਗਦੀ, ਟੇਸਟੀ ਲੱਗਦੀ। ਜੇ ਤੁਸੀਂ ਚਟਨੀ ਦਾ ਬੈਲੈਂਸ ਜਿਹਾ ਕਰਨਾ ਤਾਂ ਚੀਨੀ ਪਾ ਸਕਦੇ ਹੋ। ਤੇ ਆਪਾਂ ਹੁਣ ਇਹਨੂੰ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਹੋਰ ਮਿਲਾਵਾਂਗੇ।
ਇਹਦੇ ਵਿੱਚ ਆਪਾਂ ਪਾਇਆ ਅੱਧਾ ਪਿਆਜ਼ ਕੱਟ ਕੇ ਬਰੀਕ ਤੇ ਇੱਕ ਟਮਾਟਰ ਤੇ ਥੋੜਾ ਜਿਹਾ ਮੈਂ ਲੈਤਾ ਸੀ ਖੀਰਾ। ਇਹਨਾਂ ਨੂੰ ਆਪਾਂ ਮਿਕਸ ਕਰਾਂਗੇ। ਤੁਸੀਂ ਇਹਦੇ ਵਿੱਚ ਭੁੰਨਿਆ ਹੋਇਆ ਜੀਰਾ ਪਾਊਡਰ ਵੀ ਪਾ ਸਕਦੇ ਹੋ। ਇਸ ਚਟਨੀ ਦੇ ਵਿੱਚ ਆਪਾਂ ਮਿਕਸ ਕਰ ਲਿਆ ਜੀ। ਇਹ ਚਟਨੀ ਆਪਣੀ ਇੰਨੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਜਦੋਂ ਵੀ ਘਰ ਦੇ ਵਿੱਚ ਕੋਈ ਸਬਜ਼ੀ ਨਾ ਹੋਵੇ ਤਾਂ ਆਪਣਾ, ਜਾਂ ਕਈ ਵਾਰ ਸਬਜ਼ੀ ਖਾਣ ਨੂੰ ਨਾ ਮਨ ਕਰਦਾ ਹੋਵੇ ਤਾਂ ਇਸ ਤਰੀਕੇ ਨਾਲ ਆਪਾਂ ਚਟਨੀ ਬਣਾ ਕੇ ਖਾ ਸਕਦੇ ਹਾਂ, ਜਾਂ ਪਕੌੜਿਆਂ ਨਾਲ, ਜਾਂ ਆਪਾਂ ਕੋਈ ਵੀ ਸਨੈਕਸ ਵਗੈਰਾ ਹੈ ਨਾ ਘਰ ਦੇ ਵਿੱਚ ਤਿਆਰ ਕਰਦੇ ਹਾਂ, ਉਹਦੇ ਨਾਲ ਵੀ ਖਾ ਸਕਦੇ ਹਾਂ। ਆਪਾਂ ਹੁਣ ਕੌਲੀ ਦੇ ਵਿੱਚ ਚਟਨੀ ਕਰਾਂਗੇ ਜੀ ਸਰਵ, ਤੇ ਜਾਂ ਕੋਈ ਆਪਾਂ ਹੈ ਨਾ ਸਬਜ਼ੀ ਵਗੈਰਾ ਨਾਲ ਵੀ ਖਾ ਸਕਦੇ ਹਾਂ, ਚਪਾਤੀ ਵਗੈਰਾ ਨਾਲ, ਰੋਟੀ ਨਾਲ, ਪੂਰੀ ਨਾਲ ਇਹ ਚਟਨੀ ਆਪਾਂ ਖਾ ਸਕਦੇ ਹਾਂ। ਤੇ ਆਪਾਂ ਕਿਸੇ ਵੀ ਤਰ੍ਹਾਂ ਦੇ ਸਨੈਕਸ ਨਾਲ ਖਾ ਸਕਦੇ ਹਾਂ ਤੇ ਜਾਂ ਆਪਾਂ ਪਕੌੜੇ ਵਗੈਰਾ ਨਾਲ ਹੈ ਨਾ ਇਹ ਚਟਨੀ ਆਪਾਂ ਖਾ ਸਕਦੇ ਹਾਂ। ਤੇ ਤੁਸੀਂ ਇਹਦੇ ਵਿੱਚ ਚੀਨੀ ਮਿਲਾਉਣਾ ਚਾਹੁੰਦੇ ਆ ਅਗਰ ਮਿਲਾ ਸਕਦੇ ਹੋ, ਤੇ ਮੈਂ ਸਕਿਪ ਕੀਤੀ ਆ। ਹਰੀਆਂ ਮਿਰਚਾਂ ਮਿਲਾਉਣਾ ਚਾਹੁੰਦੇ ਆ, ਉਹ ਵੀ ਮਿਲਾ ਸਕਦੇ ਹੋ, ਕਿਉਂਕਿ ਗ੍ਰਾਈਂਡ ਕਰਨ ਦੇ ਸਮੇਂ ਤੁਸੀਂ ਦੋ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ, ਜਿਹਦੇ ਨਾਲ ਚਟਨੀ ਦਾ ਟੇਸਟ ਜ਼ਿਆਦਾ ਤਿੱਖਾ ਹੋ ਜਾਊਗਾ।
ਤੇ ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਨਿਊ ਰੈਸਪੀ ਦੇ ਨਾਲ। Bye bye.